ਗੁਰੂ ਪਿਆਰਿਓ, ਮਨਮੁਖ ਸਿਮਰਨ ਕਰੇ, ਮਨ ਵਿੱਚ ਜੇ ਐਸੀ ਤਾਂਘ ਪੈਦਾ ਹੋਵੇ ਕਿ ਇਸ ਤਾਂਘ ਸਦਕਾ ਮਨਮੁਖ ਦੇ ਕਰਮਾਂ ਦਾ ਜੋ ਲੇਖਾ ਹੈ ਉਹ ਮਿਟਾਇਆ ਜਾ ਸਕਦਾ ਹੈ। ਇਸ ਸਵਾਲ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਵਿੱਚ 65 ਅੰਗ ਤੇ ਗੁਰੂ ਜੀ ਬਖਸ਼ਦੇ ਹਨ। ਜੇ ਹਰ ਹਰ ਕੀਚੈ ਬਹੁਤ ਲੋਚੀਐ, ਕਿਰਤ ਨ ਮੇਟਿਆ ਜਾਏ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਵਾਸਤੇ ਜੇ ਇਹ ਬੜੀ ਤਾਂਘ ਵੀ ਕਰੀਏ ਕਿ ਉਹ ਪਰਮਾਤਮਾ ਦਾ ਸਿਮਰਨ ਕਰੇ, ਤਾਂ ਵੀ ਇਸ ਤਾਂਘ ਤੇ ਪ੍ਰੇਰਨਾ ਵਿੱਚ ਸਫਲਤਾ ਨਹੀਂ ਹੁੰਦੀ, ਕਿਉਂਕਿ ਪਿਛਲੇ ਕਰਮਾਂ ਵਿੱਚ ਕੀਤੇ ਕਰਮਾਂ ਦਾ ਹਿਸਾਬ ਮਨਮੁਖ ਦਾ ਮਿਟਾਇਆ ਨਹੀਂ ਜਾ ਸਕਦਾ, ਕੇਵਲ ਮਨ ਵਿੱਚ ਪ੍ਰੇਰਨਾ ਪੈਦਾ ਕਰਕੇ। ਹਰ ਕਾ ਭਾਣਾ ਭਗਤੀ ਮੰਨਿਆ, ਸੇ ਭਗਤ ਪਏ ਦਰ ਥਾਏ। ਭਗਤ ਜਨ ਹੀ ਪਰਮਾਤਮਾ ਦੀ ਰਜ਼ਾ ਨੂੰ ਪ੍ਰਵਾਨ ਕਰਦੇ ਹਨ, ਉਹ ਭਗਤ ਹੀ ਪਰਮਾਤਮਾ ਦੇ ਦਰ ਤੇ ਕਬੂਲ ਹੁੰਦੇ ਹਨ। ਮਨਮੁਖ ਜਦ ਤੱਕ ਗੁਰੂ ਦੀ ਸ਼ਰਨ ਨਹੀਂ ਆਉਂਦਾ, ਗੁਰੂ ਦੇ ਭਾਣੇ ਵਿੱਚ ਨਹੀਂ ਆਉਂਦਾ, ਗੁਰੂ ਦੀ ਸ਼ਰਨ ਆ ਕੇ ਭਗਤੀ ਨਹੀਂ ਕਰਦਾ, ਗੁਰੂ ਦਾ ਭਗਤ ਨਹੀਂ ਬਣਦਾ ਤੇ ਗੁਰੂ ਦੇ ਦਰ ਤੇ ਭਗਤ ਬਣ ਕੇ ਪ੍ਰਵਾਨ ਨਹੀਂ ਹੁੰਦਾ, ਉਦੋਂ ਤੱਕ ਉਹਦੇ ਕਰਮ ਦਾ ਲੇਖਾ ਮਿਟਾਇਆ ਨਹੀਂ ਜਾ ਸਕਦਾ। ਪਰਮਾਤਮਾ ਗੁਰੂ ਸਮਰੱਥ ਹੈ, ਜੇ ਕੋਈ ਉਹਦੀ ਸ਼ਰਨ ਆਉਂਦਾ ਹੈ ਤਾਂ ਉਹਦੇ ਕਰਮਾਂ ਦਾ ਲੇਖਾ ਮਿਟਾਇਆ ਜਾ ਸਕਦਾ ਹੈ। ਕੇਵਲ ਜੇ ਆਪਾਂ ਮਨ ਵਿੱਚ ਮਨਮੁਖ ਵਾਸਤੇ ਪ੍ਰੇਰਨਾ ਕਰੀਏ ਕਿ ਉਹ ਸਿਮਰਨ ਕਰੇ, ਤਾਂ ਆਪਣੇ ਇਸ ਖਿਆਲ ਨਾਲ ਉਸਦੇ ਕਰਮਾਂ ਦਾ ਲੇਖਾ ਮਿਟਾਇਆ ਨਹੀਂ ਜਾ ਸਕਦਾ।